ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਇੱਕ ਆ ਨਵਾਂ ਹੀ ਕੰਮ ਜਿਹਾ ਚੱਲਿਆ ਆ, ਦੋ ਚਾਰ ਕੁ ਸਾਲ ਹੋ ਗਏ ਆ, ਜਿੱਦਾਂ ਲੜੀ ਜਿਹੀ ਚੱਲਦੀ ਆ, ਸਾਰਿਆਂ ਨੂੰ ਪਤਾ ਆ ਵੀ ਆਹ ਵੈਲੈਂਟਾਈਨ ਡੇ ਆ, ਆਹ ਫਲਾਨਾ ਡੇ ਆ, ਆਹ ਹੱਗ ਡੇ ਆ, ਆਹ ਧਮਕੜਾ ਡੇ ਆ, ਆਹ ਪ੍ਰਪੋਜ਼ ਡੇ ਆ। ਜਿੱਦਾਂ ਇਹ ਹਫ਼ਤਾ ਕੁ ਲਗਾਤਾਰ ਚੱਲਦਾ ਆ ਸਿਸਟਮ ਜਿਹਾ। ਇਹਦੇ ਨਾਲ ਜਿੱਦਾਂ ਬੱਚੇ ਇਹਦੇ ਵੱਲ ਬਹੁਤ ਜ਼ਿਆਦਾ ਧਿਆਨ ਦੇ ਰਹੇ ਆ ਇਸ ਗੱਲ ਵੱਲ ਵੀ ਅੱਜ ਵੈਲੈਂਟਾਈਨ ਡੇ ਆ ਗਿਆ, ਅੱਜ ਹੱਗ ਡੇ ਆ ਗਿਆ, ਅੱਜ ਪ੍ਰਪੋਜ਼ ਡੇ ਆ ਗਿਆ, ਅੱਜ ਰੋਜ਼ ਡੇ ਆ ਗਿਆ। ਬੱਚਿਆਂ ਜਿਹੜੇ ਬੱਚਿਆਂ ਦੇ ਮਾਪੇ ਆ, ਖਾਸ ਕਰਕੇ ਲੜਕੀਆਂ ਦੇ ਮਾਪੇ ਜਿਹੜੇ, ਉਹ ਆਪਣੇ ਬੱਚਿਆਂ ਦੇ ਨਾਲ ਬੈਠੋ, ਬੈਠ ਕੇ ਉਹਨਾਂ ਨੂੰ ਸਮਝਾਓ ਵੀ ਜਿਹੜਾ ਆਹ ਚੱਲਦਾ ਆ ਨਾ, ਇਹ ਨਵਾਂ ਹੀ ਤਿਉਹਾਰ ਜਿਹਾ ਬਣਾ ਲਿਆ ਜੈਨਜੀਆਂ ਨੇ, ਨਵੀਂ ਪਨੀਰੀ ਨੇ, ਵੀ ਆਹ ਵੈਲੈਂਟਾਈਨ ਡੇ ਆ, ਫਲਾਨਾ ਢਿਮਕੜਾ ਆ, ਇਹਨਾਂ ਤੋਂ ਗੁਰੇਜ਼ ਕਰੋ। ਇਹਨਾਂ ਕੰਮਾਂ ਵਿੱਚ ਕੁਛ ਨਹੀਂ ਰੱਖਿਆ। ਬੱਚਿਆਂ ਦੇ ਮਾਪੇ ਆਪਣੇ ਬੱਚਿਆਂ ਨੂੰ ਸਮਝਾਓ। ਜਿਹੜੇ ਕੁੜੀਆਂ ਵਾਲੇ ਆ, ਵੀਰ ਭੈਣ ਭਰਾ ਜਿਨ੍ਹਾਂ ਦੇ ਕੁੜੀਆਂ ਆ, ਉਹਨਾਂ ਦੀਆਂ ਕੁੜੀਆਂ ਜਿੱਦਾਂ ਜਵਾਨ ਹੋਈਆਂ, ਜਿੱਦਾਂ ਦਸ, ਇਹਦਾ ਕੰਮ ਜਿੱਦਾਂ ਇੱਦਾਂ ਵੀ ਬੱਚਾ ਜੇ ਦਸ ਬਾਰਾਂ ਸਾਲ ਦਾ ਹੀ ਹੁੰਦਾ ਆ, ਉਦੋਂ ਹੀ ਤੋਂ ਹੀ ਇਹ ਕੰਮ ਚੱਲ ਪੈਂਦਾ ਆ। ਉਹ ਆਪਣੇ ਬੱਚਿਆਂ ਨੂੰ, ਕੁੜੀਆਂ ਨੂੰ ਸੰਗੋ ਨਾ, ਉਹਨਾਂ ਨੂੰ ਰੋਜ਼ ਆਪਣੇ ਸ਼ਾਮ ਨੂੰ ਕੋਲ ਬਿਠਾਲ ਕੇ ਉਹਨਾਂ ਨੂੰ ਦੱਸੋ, ਉਹਨਾਂ ਨੂੰ ਸਮਝਾਓ ਵੀ ਜਿਹੜੇ ਮੁੰਡੇ ਆ ਇਹ ਇੱਦਾਂ ਪਹਿਲਾਂ ਕੋਈ ਗਿਫਟ ਦੇ ਦੇਣਾ, ਫੇਰ ਕੋਈ ਕੁਛ ਕਰ ਦੇਣਾ, ਫੇਰ ਗਿਫਟ ਦੇ ਕੇ ਫੇਰ ਆਪਣੇ ਜਾਲ ਵਿੱਚ ਫਸਾਉਣਾ ਅਤੇ ਮੁੜ ਕੇ ਗਾਂਹ ਦੀ ਜਿਹੜਾ ਗਾਂਹ ਸਟੈਪ ਬਾਏ ਸਟੈਪ ਉਹ ਬੱਚੇ ਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲੈਂਦੇ ਆ ਅਤੇ ਬੱਚੇ ਨੂੰ ਜੋ ਵੀ ਉਹ ਕਹਿੰਦੇ ਆ ਫਿਰ ਬੱਚਾ ਉਹੀ ਕਰਦਾ ਆ। ਠੀਕ ਆ। ਇਹ ਬਲਾ ਬੈਲਨ ਬੂਲਨ ਟਾਈਮ ਡੇ ਟੂਈ ਦੀ ਤੇ ਕੁਛ ਨਹੀਂ ਰੱਖਿਆ ਹੈਗਾ। ਆਪਣੇ ਬੱਚਿਆਂ ਨੂੰ, ਆਪਣੀ ਵਾਈਫਾਂ ਨੂੰ ਕਹੋ ਵੀ ਬੱਚਿਆਂ ਨੂੰ ਤੁਸੀਂ ਸਮਝਾਓ। ਜੇ ਜਿਹੜੇ ਬੰਦੇ ਆ ਨਹੀਂ ਗੱਲ ਕਰ ਸਕਦੇ ਆਪਣੇ ਬੱਚਿਆਂ ਦੇ ਨਾਲ, ਉਹ ਆਪਣੇ ਘਰ ਵਾਲੀਆਂ ਨੂੰ ਕਹੋ ਵੀ ਤੁਸੀਂ ਸਮਝਾਓ ਇਹਨਾਂ ਨੂੰ ਵੀ ਤੁਹਾਨੂੰ ਤੁਹਾਡੇ ਨਾਲ ਇੱਦਾਂ ਹੋਣੀ ਆ, ਤੁਹਾਨੂੰ ਪਹਿਲਾਂ ਕਿਸੇ ਮੁੰਡੇ ਨੇ ਪ੍ਰਪੋਜ਼ ਕਰਨਾ, ਫਿਰ ਰੋਜ਼ ਦੇਣਾ ਆ, ਜਿੱਦਾਂ ਸਟੈਪ ਬਾਏ ਸਟੈਪ ਜਿੱਦਾਂ ਪਤਾ ਆ, ਜਿਨ੍ਹਾਂ ਨੇ ਦੇਖਿਆ ਆ ਸਾਰਾ ਕੁਛ, ਉਹ ਆਪਣੇ ਬੱਚਿਆਂ ਨੂੰ ਦੱਸੋ ਵੀ ਇੱਦਾਂ ਇੱਦਾਂ ਹੋਣੀ ਆ, ਫਿਰ ਤੁਹਾਡੇ ਨਾਲ ਮਤਲਬ ਕੱਢਿਆ ਜਾਣਾ ਆ, ਫਿਰ ਤੁਹਾਨੂੰ ਯੂਜ਼ ਐਂਡ ਥਰੋ, ਫਿਰ ਬਸ ਫਿਰ ਸੱਟ ਦੇਣਾ। ਠੀਕ ਆ। ਇਹ ਹਰ ਇੱਕ ਬੰਦਾ, ਹਰ ਇੱਕ ਇਨਸਾਨ ਜਿਨ੍ਹਾਂ ਦੇ ਬੱਚੇ ਬਾਰਾਂ ਚੌਦਾਂ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਪਹੁੰਚ ਗਏ ਆ, ਪਹਿਲਾਂ ਹੀ ਇੱਦਾਂ ਦੀਆਂ ਗੱਲਾਂ ਸਮਝਾਓ ਵੀ ਇਹ ਜਿਹੜੇ ਪੁੱਠੇ ਜਿਹੇ ਰੂਲ ਚੱਲੇ ਆ, ਜਿਨ੍ਹਾਂ ਨੂੰ ਸਰਕਾਰਾਂ ਇਹਨਾਂ 'ਤੇ ਧਿਆਨ ਨਹੀਂ ਦੇ ਰਹੀਆਂ, ਸਰਕਾਰਾਂ ਇਹਨਾਂ ਨੂੰ ਨਹੀਂ ਬੰਦ ਕਰਦੀਆਂ, ਇੱਦਾਂ ਦੇ ਜਿਹੜੇ ਆ ਜੇ ਪਹਿਲਾਂ ਤੁਹਾਨੂੰ ਦੱਸਿਆ ਹੀ ਆ ਵੈਲਨਟਾਈਨ ਡੇ ਵਾਲੇ ਰੂਲ, ਇਹਨਾਂ ਨੂੰ ਆਪਣੇ ਬੱਚਿਆਂ ਨੂੰ ਸਮਝਾਓ ਵੀ ਤੁਸੀਂ ਇਹਨਾਂ ਤੋਂ ਗੁਰੇਜ਼ ਕਰੋ, ਪੜ੍ਹਾਈ ਵੱਲ ਧਿਆਨ ਦਿਓ, ਇਹ ਉਮਰ ਹੈਗੀ ਆ ਪੜ੍ਹਾਈ ਦੀ। ਕਈ ਤਾਂ ਆਹ ਦੇਖ ਲਓ, ਜਿੱਦਾਂ ਹੁਣ ਆਹ ਸਿਸਟਮ ਚੱਲਿਆ ਸੀਗਾ, ਉਹ ਮੁੰਡਾ ਕਿੱਦਾਂ ਕੁੜੀ ਦੇ ਪਿੱਛੇ ਪਿਆ ਸੀਗਾ, ਇੱਕ ਤਰਫਾ ਪਿਆਰ ਵਾਲਾ, ਉਹਨੇ ਕਿੱਥੇ ਤੱਕ ਇਹ ਹਲਾ ਲਲਾ ਹਾਹਾਕਾਰ ਮਚਾਤੀ ਦੁਨੀਆ ਦੇ ਉੱਤੇ, ਜਿੱਥੇ ਤੱਕ ਪੰਜਾਬੀ ਬੈਠੇ ਆ, ਠੀਕ ਆ। ਇਹ ਸਿਰਫ ਇਹ ਵੈਲਨਟਾਈਨ ਡੇ ਦੇ ਚੱਕਰਾਂ ਵਿੱਚ ਉਹਨਾਂ ਦਿਨਾਂ ਵਿੱਚ ਹੀ ਇਹ ਸਾਰਾ ਕੁਝ ਹੋਇਆ ਜਿਹੜੇ ਦਿਨ ਚੱਲਦੇ ਆ। ਸੋ ਆਪਣੇ ਬੱਚਿਆਂ ਨੂੰ ਪਿਆਰ ਨਾਲ ਕੋਲ ਬਿਠਾ ਲਓ, ਉਹਨਾਂ ਨੂੰ ਪੁੱਛੋ, ਪਹਿਲਾਂ ਸਾਰੀ ਗੱਲ ਦੱਸੋ ਅਗਲੇ ਨੂੰ, ਬੱਚੇ ਨੂੰ, ਵੀ ਪਹਿਲਾਂ ਤੁਹਾਨੂੰ ਇੱਦਾਂ ਪਲੋਸਣਾ ਆ, ਪਲੋਸ ਕੇ ਤੁਹਾਨੂੰ ਪਿਆਰ ਦੇ ਨਾਲ ਆਹ ਕਹਿਣਾ ਆ। ਕੋਈ ਤੁਹਾਡੀ ਸਹੇਲੀ ਆ, ਕੋਈ ਤੁਹਾਡਾ ਫਰੈਂਡ ਆ, ਉਹ ਤੁਹਾਨੂੰ ਕੋਈ ਮਜਬੂਰ ਕਰਦਾ ਆ ਵੀ ਫਲਾਨੇ ਮੁੰਡੇ ਦੇ ਨਾਲ ਤੂੰ ਗੱਲ ਕਰ ਲਾ, ਜਾਂ ਉਹ ਤੇਰੇ ਨਾਲ ਦੇਖਦਾ ਆ, ਜਾਂ ਤੈਨੂੰ ਉਹ ਚਾਹੁੰਦਾ ਆ, ਹਰ ਇੱਕ ਗੱਲ ਆਪਣੇ ਬੱਚੇ ਨਾਲ ਸ਼ੇਅਰ ਕਰੋ। ਉਹਨਾਂ ਨੂੰ ਫਿਰ ਤਰੀਕਾ ਦੱਸੋ, ਜੇ ਤੁਹਾਨੂੰ ਇੱਦਾਂ ਕਹਿੰਦਾ ਤਾਂ ਤੁਸੀਂ ਆਣ ਕੇ ਨਿੱਕੀ ਨਿੱਕੀ ਗੱਲ ਘਰ ਦੱਸਣੀ ਆ, ਜਾਂ ਜੇ ਤੁਸੀਂ ਨਹੀਂ ਘਰ ਦੱਸਣੀ, ਤੁਸੀਂ ਆਪ ਉਹਦਾ ਜਵਾਬ ਕਿੱਦਾਂ ਦੇਣਾ ਆ, ਉਹਦਾ ਸਾਹਮਣਾ ਕਿੱਦਾਂ ਕਰਨਾ ਆ, ਇਹ ਗੱਲ ਆਪਣੇ ਬੱਚੇ ਨੂੰ ਸਮਝਾਓ, ਕਿਉਂਕਿ ਮਾਹੌਲ ਬਹੁਤ ਖਰਾਬ ਹੋ ਚੁੱਕਾ ਆ। ਤੇ ਜਿੰਨਾ ਤੁਸੀਂ ਬੱਚੇ ਦੇ ਨਾਲ ਪਿਆਰ ਕਰੋਗੇ, ਬੱਚੇ ਨੂੰ ਆਪਣਾ ਬਣਾਉਂਗੇ ਆਪਣਾ, ਫੇਰ ਬੱਚਾ ਸਾਰਾ ਕੁਛ ਸੱਚ ਦੱਸਦਾ। ਇਹ ਜ਼ਮਾਨਾ ਹੋ ਗਿਆ ਉਲਟ। ਅੱਗੇ ਹੁੰਦਾ ਸੀਗਾ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਸਾਡੇ ਵਰਗੇ, ਉਦੋਂ ਘਰ ਦੇ ਕੁੱਟਦੇ ਹੁੰਦੇ ਸੀਗੇ, ਕੁੱਟ ਪੈਣੀ, ਸਕੂਲੇ ਵੀ ਤੋਂ ਕੁੱਟ ਕੇ ਘੱਲਣਾ, ਉਦੋਂ ਸਿਸਟਮ ਸੀ ਹੋਰ। ਹੁਣ ਜਿੱਦਾਂ ਕਿ ਸਾਰਾ ਕੁਝ ਉਲਟ ਹੋ ਰਿਹਾ ਆ ਕਲਯੁੱਗ ਵਿੱਚ, ਹੁਣ ਬੱਚੇ ਦੇ ਨਾਲ ਤੁਸੀਂ ਦੋਸਤੀ ਪਾਉਣੀ ਆ, ਆਪਾਂ ਬੱਚੇ ਦੇ ਨਾਲ ਦੋਸਤੀ ਪਾਓ, ਬੱਚੇ ਦੇ ਨਾਲ ਹਰ ਇੱਕ ਗੱਲ ਸ਼ੇਅਰ ਕਰੋ। ਜਿੱਥੇ ਜਾਣਾ ਆ ਇਕੱਲੇ ਨਾ ਜਾਓ, ਯਾਰ ਦੋਸਤ ਇੱਥੇ ਦੁਨੀਆ ਦੇ ਉੱਤੇ ਕੋਈ ਨਹੀਂ ਹੈਗਾ, ਬਹੁਤ ਰੇਅਰ ਚਾਂਸ ਆ ਜੇ ਕੋਈ ਤੁਹਾਡਾ ਯਾਰ ਦੋਸਤ ਹੈਗਾ ਆ, ਨਹੀਂ ਤਾਂ ਕੋਈ ਨਹੀਂ ਹੈਗਾ। ਆਪਣੇ ਬੱਚਿਆਂ ਨੂੰ ਹੀ ਨਾਲ ਲੈ ਕੇ ਜਾਓ ਜੇ ਕਿਤੇ ਜਾਣਾ ਆ, ਨਾਲੇ ਤਾਂ ਬੱਚੇ ਦੇ ਨਾਲ ਪਿਆਰ ਵਧੂਗਾ। ਚਾਹੇ ਆਪਣੀ ਲੜਕੀਆਂ ਆ ਤਾਂ ਲੜਕੀ ਨੂੰ ਲੈ ਕੇ ਜਾਓ, ਜੇ ਛੋਟਾ ਮੁੰਡਾ ਆ ਤਾਂ ਮੁੰਡੇ ਨੂੰ ਲੈ ਕੇ ਜਾਓ, ਠੀਕ ਆ। ਕਈ ਮੁੰਡੇ ਵੀ ਜਿੱਦਾਂ ਉਹਨਾਂ ਨੂੰ ਮੁੰਡਿਆਂ ਨੂੰ ਮੁੰਡੇ ਵੀ ਗਲਤ ਰਾਹ ਦੇ ਪਾ ਦਿੰਦੇ ਆ, ਆਪਾਂ ਖਬਰਾਂ ਸੁਣਦੇ ਆ। ਜਿਹੜੇ ਹਰ ਇੱਕ ਬੱਚਾ ਚਾਹੇ ਮੁੰਡਾ ਆ ਚਾਹੇ ਕੁੜੀ ਆ, ਉਹਨੂੰ ਆਪਣੇ ਕੋਲ ਬਿਠਾਲ ਕੇ ਉਹਨੂੰ ਸਮਝਾਓ, ਐਨ ਪੂਰਾ ਸਮਝਾ ਕੇ। ਇੱਦਾਂ ਨਹੀਂ ਵੀ ਮੇਰਾ ਟਾਈਮ ਨਹੀਂ ਲੱਗਦਾ, ਮੈਂ ਕੰਮਕਾਰ 'ਚ ਬਿਜੀ ਰਹਿੰਦਾ, ਮੁੜ ਕੇ ਆਪ ਹੁਣ ਜੇ ਕੰਮਕਾਰ 'ਚ ਬਿਜੀ ਆ, ਮੁੜ ਕੇ ਬੱਚੇ ਜਦੋਂ ਫਿਰ ਹੱਥੋਂ ਨਿਕਲ ਗਏ, ਪੱਚੀ ਸਾਲ ਦੀ ਉਮਰ ਤੱਕ ਉਹਦੇ ਨਾਲ ਨਹੀਂ ਕੋਈ ਪਿਆਰ ਦੀਆਂ ਗੱਲਾਂ ਕੀਤੀਆਂ, ਮੁੜ ਕੇ ਫਿਰ ਉਹਨੇ ਹੱਥੋਂ ਨਿਕਲ ਜਾਣਾ, ਤਾਂ ਫੇਰ ਤੁਹਾਡੇ ਕੋਲ ਸਮਾਂ ਹੋਇਆ ਚਾਹੇ ਨਾ ਹੋਇਆ, ਫੇਰ ਇੱਕ ਬਰਾਬਰ ਆ, ਠੀਕ ਆ ਜੀ।
ਸੋ ਵੀਡੀਓ ਬਣਾਉਣ ਦਾ ਮੇਨ ਕਾਰਨ ਇਹ ਹੀ ਆ ਵੀ ਆ ਜਿਹੜੇ ਵੈਲਨਟਾਈਨ ਡੇ ਵਾਲੇ ਇਹ ਚੱਲਦਾ ਆ ਹਫਤਾ ਦਸ ਦਿਨ, ਇਹਦੇ ਤੋਂ ਬੱਚਿਆਂ ਨੂੰ ਸੁਚੇਤ ਕਰੋ ਚੰਗੀ ਤਰ੍ਹਾਂ, ਐਨ ਪੂਰੀ ਤਰ੍ਹਾਂ ਸੁਚੇਤ ਕਰੋ ਕੋਲ ਬਹਿ ਕੇ, ਠੀਕ ਹੈ ਜੀ। ਬਾਕੀ ਵੀਡੀਓ ਨੂੰ <clears throat> ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹਨਾਂ ਮਾਪਿਆਂ ਤੱਕ ਇਹ ਵੀਡੀਓ ਪਹੁੰਚ ਜਾਵੇ ਜਿਹੜੇ ਕਹਿ ਦਿੰਦੇ ਆ ਵੀ ਬੱਚੇ ਕੋਈ ਨਾ, ਜੋ ਪਰਮਾਤਮਾ ਹੋਊਗਾ, ਜੋ ਦੇਖੂਗਾ ਉਹੀ ਹੋਣਾ ਆ। ਉਹ ਤਾਂ ਚਲੋ ਹੋਣਾ ਆ, ਪਰ ਫੇਰ ਵੀ ਜੇ ਹੁਣ ਆਪਾਂ ਨੂੰ ਪਤਾ ਮੂਹਰੇ ਟੋਆ ਆ ਤਾਂ ਪਰਮਾਤਮਾ ਨੇ ਟੋਆ ਵੀ ਨਹੀਂ, ਪਰਮਾਤਮਾ ਤੇ ਆਪ ਕਹਿੰਦਾ ਆ ਵੀ ਇਨਸਾਨ ਨੂੰ ਦਿਮਾਗ ਕਿਸ ਲਈ ਲਾਇਆ ਕੁਦਰਤ ਨੇ, ਕਿਸੇ ਗੱਲੋਂ ਹੀ ਲਾਇਆ ਵੀ ਕੁਦਰ ਜਿਹੜਾ ਇਨਸਾਨ ਆ ਉਹ ਆਪਣੇ ਦਿਮਾਗ ਰਾਹੀਂ ਸੋਚ ਸਕੇ, ਠੀਕ ਹੈ ਜੀ। ਤੇ ਬਾਕੀ ਧੰਨਵਾਦ ਸਾਰਿਆਂ ਦਾ। ਸਾਰਿਆਂ ਦੇ ਬੱਚੇ ਸੇਫ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ। ਕੋਈ ਵੀ ਬੱਚਾ, ਅਸੀਂ ਤਾਂ ਪਰਮਾਤਮਾ ਮੂਹਰੇ ਇਹੀ ਆਸ ਕਰਦੇ ਹਾਂ, ਕਿਸੇ ਦਾ ਵੀ ਬੱਚਾ ਗਲਤ ਸੰਗਤ ਵਿੱਚ ਨਾ ਵੜੇ ਤੇ ਇਹਨਾਂ ਗੱਲਾਂ ਤੋਂ, ਰੋਜ਼ ਡੇ ਪ੍ਰਪੋਜ਼ ਡੇ ਤੋਂ ਪਰੇ ਹੀ ਰਵੇ, ਠੀਕ ਹੈ। ਹੁਣ ਅਸੀਂ ਗੱਡੀਆਂ ਚਲਾਉਂਦੇ ਆ ਸਕੂਲ ਦੀਆਂ, ਸਾਨੂੰ ਪਤਾ ਜੇ ਸਾਡੀ ਜੇ ਮੰਨ ਲਓ ਚਾਲੀ ਪੰਜਾਹ ਬੱਚੇ ਆ, ਇੱਕ ਦੋ ਬੱਚੇ ਦੋ ਤਿੰਨ ਕੁ ਚਾਲੀ ਪੰਜਾਹਾਂ ਦੇ ਪਿੱਛੇ ਹੁੰਦੇ ਆ ਥੋੜ੍ਹੇ ਜਿਹੇ ਸ਼ਰਾਰਤੀ, ਜਿਹੜੇ ਇੱਧਰ ਨੂੰ ਉੱਧਰ ਨੂੰ ਜਾਣਾ ਚਾਹੁੰਦੇ ਆ, ਪਰ ਵਿੱਚ ਚੰਗੇ ਮੁੰਡੇ ਵੀ ਕੁੜੀਆਂ ਵੀ ਬਹੁਤ ਜ਼ਿਆਦੀਆਂ ਆ ਜਿਨ੍ਹਾਂ ਦੀ ਸਿਫਤ ਬੰਦਾ ਕਰਦਾ ਥੱਕ ਜਾਂਦਾ। ਇੱਦਾਂ ਦੇ ਬੱਚੇ ਵੀ ਹੈਗੇ, ਉਹ ਵੀ ਤਾਂ ਬੱਚੇ ਹੀ ਆ। ਸੋ ਆਪਣੇ ਬੱਚਿਆਂ ਨੂੰ ਸਮਝਾਓ ਤੇ ਇਹ ਰੋਜ਼ ਡੇ ਪ੍ਰਪੋਜ਼ ਡੇ ਤੋਂ ਦੂਰ ਰੱਖੋ, ਠੀਕ ਹੈ ਜੀ। ਬਾਕੀ ਧੰਨਵਾਦ ਸਾਰਿਆਂ ਦਾ। ਲਾਈਕ ਕਰਿਓ, ਕਮੈਂਟ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਠੀਕ ਹੈ ਜੀ। ਬਚੋ ਵੈਲਨਟਾਈਨ ਡੇ ਵਾਲੇ ਇਹਨਾਂ ਪ੍ਰੋਗਰਾਮਾਂ ਤੋਂ। ਸਤਿ ਸ੍ਰੀ ਅਕਾਲ ਜੀ।